ETV Bharat ਦੇ ਨਾਲ ਮੈਂ ਸੁਖਵਿੰਦਰ ਅੱਜ ਪਹੁੰਚਿਆ ਫਾਜ਼ਿਲਕਾ ਦੇ ਕਾਵਾਂ ਵਾਲੀ ਪੱਤਣ ਤੇ। ਇਹ ਕਾਵਾਂ ਵਾਲੀ ਪੱਤਣ ਭਾਰਤ ਭਰ ਦੇ ਵਿੱਚ ਮਸ਼ਹੂਰ ਰਿਹਾ, ਕਿਉਂਕਿ ਹੜ੍ਹਾਂ ਦੀ ਜਿਹੜੀ ਵੱਡੀ ਸਥਿਤੀ ਬਣੀ ਹੋਈ ਸੀ, ਉਹ ਇਸ ਦਰਿਆ ਦੇ ਉੱਪਰੋਂ ਜਿਹੜਾ ਬੜੀ ਦੱਸ ਦਈਏ ਕਿ ਇੱਥੋਂ ਤੱਕ ਜਿਹੜਾ ਪਾਣੀ ਚੱਲ ਰਿਹਾ ਸੀ, ਇਸ ਟੱਕ ਤੱਕ ਜਿਹੜਾ ਹੈ ਇਹ ਹੜ੍ਹਾਂ ਦਾ ਪਾਣੀ ਜਿਹੜਾ ਹੈ, ਦਰਿਆ ਦਾ ਪਾਣੀ ਜਿਹੜਾ ਇਸ ਪੁਲ ਦੇ ਉੱਪਰੋਂ ਗੁਜ਼ਰ ਰਿਹਾ। ਤੇ ਇੱਧਰ ਤੁਹਾਨੂੰ ਚਾਰ ਚੁਫੇਰੇ ਨਜ਼ਰ ਮਰਵਾ ਦਈਏ ਕਿ ਪਾਣੀ ਹਾਲੇ ਵੀ ਚੱਲ ਰਿਹਾ। ਪਾਣੀ ਤਾਂ ਫਿਲਹਾਲ ਚੱਲ ਰਿਹਾ, ਪਰ ਪਾਣੀ ਜਿਹੜਾ ਬਹੁਤ ਘਟ ਚੁੱਕਿਆ ਹੈ, ਜਿਸ ਕਾਰਨ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਸੀ ਉਹ ਤਾਂ ਬਿਲਕੁਲ ਤਬਾਹ ਹੋ ਚੁੱਕੀਆਂ। ਚੱਲ ਫਿਰ ਕੇ ਗੱਲਬਾਤ ਕਰਾਂਗੇ, ਤੁਹਾਨੂੰ ਇਲਾਕਾ ਦਿਖਾਵਾਂਗੇ। ਇਹ ਏਰੀਆ ਤਾਂ ਪੂਰਾ ਤਬਾਹ ਭਾਵੇਂ ਹੋ ਚੁੱਕਿਆ, ਪਰ ਹੁਣ ਇੱਥੇ ਫਾਜ਼ਿਲਕਾ ਦੇ ਵਿਧਾਇਕ, ਪ੍ਰਸ਼ਾਸਨ ਲਗਾਤਾਰ ਇਸ ਇਲਾਕੇ ਦਾ ਜਿਹੜਾ ਮੁਆਇਨਾ ਕਰ ਰਹੇ ਨੇ ਅਤੇ ਹੜ੍ਹਾਂ ਦੀ ਸਥਿਤੀ ਤੋਂ ਬਾਅਦ ਜਿਹੜੇ ਹੁਣ ਨਜਿੱਠਣ ਤੋਂ ਬਾਅਦ ਲਗਾਤਾਰ ਦੇਖ ਰਹੇ ਨੇ ਕਿ ਕਿੰਨਾ ਕੁ ਨੁਕਸਾਨ ਹੋਇਆ ਹੈ, ਕੀ ਕੀ ਲੋਕਾਂ ਦੇ ਜਿਹੜੇ ਆਉਣ ਵਾਲੇ ਸਮੇਂ 'ਚ ਘਰ ਬਣਾ ਕੇ ਦੇਣੇ ਆ, ਪਸ਼ੂਆਂ ਨੂੰ ਲੈ ਕੇ ਆਉਣ ਵਾਲੇ ਸਮੇਂ 'ਚ ਜਿਹੜੀਆਂ ਬਿਮਾਰੀਆਂ 'ਚ ਵਾਧਾ ਹੋ ਰਿਹਾ, ਤਾਂ ਲਗਾਤਾਰ ਜਿਹੜਾ ਪ੍ਰਸ਼ਾਸਨ ਵੀ ਜੁਟਿਆ ਹੋਇਆ ਹੈ। ਤਾਂ ਕੁਝ ਦਿਨ ਪਹਿਲਾਂ ਅਸੀਂ ਤੁਹਾਨੂੰ ਲਗਾਤਾਰ ਹਰੇਕ ਵੀਡੀਓ ਦੇ ਵਿੱਚ ਇਹ ਪੁਲ ਦਿਖਾ ਰਹੇ ਸੀ, ਬੜਾ ਮਸ਼ਹੂਰ ਰਿਹਾ ਇਹ ਪੁਲ। ਇਸ ਦੇ ਉੱਪਰੋਂ ਜਿਹੜਾ 2.5, 3-3 ਫੁੱਟ ਜਿਹੜਾ ਪੁਲ ਦੇ ਉੱਪਰੋਂ ਪਾਣੀ ਚੱਲਦਾ ਰਿਹਾ। ਹੁਣ ਹੜ੍ਹਾਂ ਦਾ ਕੀ ਹੈ, ਜਿਹੜਾ ਪਾਣੀ ਪਿੱਛੋਂ ਘਟ ਚੁੱਕਿਆ ਹੈ। ਪਾਣੀ ਘਟਣ ਤੋਂ ਬਾਅਦ ਜਿਹੜੀ ਹੈ ਹੁਣ ਆਵਾਜਾਈ ਸ਼ੁਰੂ ਹੋ ਚੁੱਕੀ ਹੈ, ਲੋਕਾਂ ਦੇ ਘਰਾਂ ਚੋਂ ਵੀ ਜਿਹੜਾ ਪਾਣੀ ਨਿਕਲਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਫਿਰ ਵੀ ਫਿਲਹਾਲ ਲੋਕ ਜਿਹੜੇ ਨੇ ਆਪਦੇ ਘਰਾਂ ਦੇ ਵਿੱਚ ਵਾਪਸ ਜਾਣਾ ਸ਼ੁਰੂ ਕਰ ਚੁੱਕੇ ਨੇ। ਤਾਂ ਇੱਧਰ ਦਾ ਤੁਹਾਨੂੰ ਏਰੀਆ ਪਹਿਲਾਂ ਦਿਖਾ ਦਈਏ ਕਿ ਇੱਧਰ ਬਹੁਤ ਸਾਰੇ ਪਿੰਡ ਨੇ। ਤਾਂ ਜਿਹੜਾ ਝੰਗੜ ਭੈਣੀ ਹੈ, ਮਹਾਤਮ ਨਗਰ ਹੈ, ਰੇਤੇ ਵਾਲੀ ਭੈਣੀ ਹੈ। ਤਾਂ ਇਹ ਏਰੀਏ ਦੇ ਨਾਲ ਨਜਿੱਠਣ ਦੇ ਲੋਕ ਬਹੁਤ ਲੋਕਾਂ ਨੇ ਦਲੇਰੀ ਦੇ ਨਾਲ ਜਿਹੜਾ ਕੰਮ ਕੀਤਾ। ਤਾਂ ਪਾਣੀ ਜਿਹੜਾ ਹੁਣ ਦਰਿਆ ਦਾ ਜਿਹੜਾ ਘਟਣਾ ਸ਼ੁਰੂ ਹੋ ਗਿਆ। ਜਿਹੜਾ ਆਹ ਵਾਲਾ ਏਰੀਆ ਨਾ, ਕੈਮਰਾ ਪਰਸਨ ਨੂੰ ਕਹੂੰਗਾ ਆਹ ਵਾਲਾ ਏਰੀਆ ਦਿਖਾਇਆ ਜਾਏਗਾ, ਜਿਹੜਾ ਆਹ ਵਾਲਾ ਏਰੀਆ ਦਿਖਾਇਆ ਜਾਏਗਾ।
ਅੱਛਾ, ਪਤਾ ਨਹੀਂ ਨਾ ਮੈਨੂੰ।
ਇਹ ਜਿਹੜਾ ਦਰਿਆ ਇੱਕ ਇਹ ਪੱਤਣ ਤੋਂ ਜਿਹੜੀ ਇਹ ਸਾਈਡ ਦਰਿਆ ਹੈ, ਇਸ ਤੋਂ ਪਾਰ ਜਿਹੜੀ ਅੱਗੇ ਜ਼ਮੀਨਾਂ ਹੈ। ਤਾਂ ਬਹੁਤ ਸਾਰੇ ਪਿੰਡ ਨੇ ਇੱਧਰ, 10 ਤੋਂ 12 ਤੋਂ ਪਲੱਸ ਪਿੰਡ ਨੇ ਜਿਹੜੇ ਉਹ ਜਿਹੜੇ ਪ੍ਰਭਾਵਿਤ ਹੋਏ ਆ। ਇਸ ਇਲਾਕੇ ਦੇ ਵਿੱਚ ਦੋ ਦੇ ਕਰੀਬ ਜਿਹੜੀਆਂ ਮੌਤ ਹੋਈਆਂ, ਇੱਕ ਕਿਸਾਨ ਨੂੰ ਸੱਪ ਕੱਟਣ ਦੇ ਕਾਰਨ ਮੌਤ ਹੋਈ ਹੈ ਔਰ ਇੱਕ ਜਿਹੜਾ ਆਪਣੇ ਪਸ਼ੂਆਂ ਨੂੰ ਬਚਾਉਣ ਦੇ ਲਈ ਗਿਆ ਸੀ ਤਾਂ ਉਸ ਦੇ ਡੁੱਬਣ ਦੇ ਕਾਰਨ ਉਸ ਦੀ ਮੌਤ ਹੋਈ ਹੈ।
ਉਹ ਟਰੈਲੀ ਗਈ, ਜਾਣਾ ਸੀ ਆਪਾਂ।
ਇੱਕ ਜਾਣਕਾਰੀ ਤੁਹਾਨੂੰ ਹੋਰ ਦੇ ਦਈਏ ਕਿ ਹੜ੍ਹਾਂ ਨੇ ਜਿਹੜਾ ਇੰਨਾ ਲੋਕਾਂ ਨੂੰ ਪ੍ਰਭਾਵਿਤ ਕੀਤਾ ਕਿ ਮੌਤ ਤੋਂ ਬਾਅਦ ਉਹਨਾਂ ਨੂੰ ਆਪਦੇ ਪਿੰਡ ਦੇ ਵਿੱਚ, ਆਪਦੀ ਜ਼ਮੀਨ ਦੇ ਵਿੱਚ ਉਹਨਾਂ ਨੂੰ ਸੰਸਕਾਰ ਵੀ ਨਸੀਬ ਨਹੀਂ ਹੋਇਆ। ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਹੈ ਉਹ ਪਿੱਛੇ ਕੀਤਾ ਗਿਆ। ਫਿਲਹਾਲ ਫਾਜ਼ਿਲਕਾ ਦੇ ਵਿਧਾਇਕ ਲੱਗੇ ਹੋਏ ਨੇ, ਮੁਆਵਜ਼ਾ ਵੀ ਦੇ ਰਹੇ ਨੇ। ਹੁਣ ਨਜਿੱਠ ਹੜ੍ਹਾਂ ਦੀ ਸਥਿਤੀ ਦੇਖ ਕੇ ਆਏ ਨੇ ਤਾਂ ਗੱਲਬਾਤ ਕੀਤੀ। ਵਿਧਾਇਕ ਨਰਿੰਦਰਪਾਲ ਸਿੰਘ ਸਾਹਮਣਾ ਨੇ ਦੱਸਿਆ ਕਿ ਮੈਂ ਸਾਰੇ ਪਿੰਡਾਂ ਦੇ ਵਿੱਚ ਲਗਾਤਾਰ ਹਰ ਰੋਜ਼ ਜਿਹੜਾ ਚੱਕਰ ਲਗਾ ਰਿਹਾ। ਉਹਨਾਂ ਨੇ ਦੱਸਿਆ ਕਿ ਸੜਕਾਂ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਚੁੱਕੀਆਂ, ਸੜਕਾਂ ਟੁੱਟ ਚੁੱਕੀਆਂ, ਸੜਕਾਂ ਦੇ ਟੁੱਟਣ ਤੋਂ ਬਾਅਦ ਘਰਾਂ ਦੇ ਬੁਰੇ ਹਾਲਾਤ ਨੇ, ਤਾਂ ਲੋਕਾਂ ਦੀਆਂ ਜ਼ਮੀਨਾਂ ਤੇ ਜਿਹੜਾ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਰੇਤ ਚੜ੍ਹ ਚੁੱਕਿਆ ਹੈ। ਰੇਤ ਚੜ੍ਹਨ ਤੋਂ ਬਾਅਦ ਉਹਨਾਂ ਦੱਸਿਆ ਪਸ਼ੂਆਂ ਦੇ ਇੱਥੇ ਬੁਰੇ ਹਾਲਾਤ ਹੋ ਚੁੱਕੇ ਨੇ। ਪਹਿਲਾਂ ਵੀ ਜਿਹੜੀ ਉਹਨਾਂ ਦੇ ਵੱਲੋਂ ਫਸਟ ਏਡ ਜਾਂ ਮੈਡੀਕਲ ਸਹੂਲਤਾਂ ਜਿਹੜੀ ਹੈ ਉਹ ਮੁਹੱਈਆ ਕਰਵਾਈ ਗਈ ਤੇ ਹੁਣ ਫਿਰ ਉਹਨਾਂ ਨੇ ਦੱਸਿਆ ਕਿ ਇਸ ਇਲਾਕੇ ਦੇ ਵਿੱਚ ਅਸੀਂ ਲਗਾਤਾਰ ਜਿਹੜੇ ਕੈਂਪ ਲਗਾਵਾਂਗੇ। ਕੈਂਪ ਲਗਾਉਣ ਤੋਂ ਬਾਅਦ ਜਿਹੜੇ ਦਵਾਈਆਂ ਮੁਹੱਈਆ ਕਰਵਾਈਆਂ ਜਾਣਗੀਆਂ, ਟੈਸਟ ਕੀਤੇ ਜਾਣਗੇ, ਤਾਂ ਜੋ ਉਹਨਾਂ ਨੇ ਦੱਸਿਆ ਕਿ ਜਿਹੜਾ ਝੋਨਾ ਖਰਾਬ ਹੋ ਚੁੱਕਿਆ ਹੈ ਉਸ ਦੀ ਬਦਬੂ ਦੇ ਨਾਲ ਜਿਹੜਾ ਹੈ, ਉਸ ਦੀ ਬਦਬੂ ਦੇ ਨਾਲ ਜਾਂ ਮੱਛਰ ਦੇ ਨਾਲ ਹੋਰ ਬਹੁਤ ਸਾਰੀਆਂ ਬਿਮਾਰੀਆਂ ਪੈਦਾ ਹੋਣਗੀਆਂ, ਜਿਸ ਕਰਕੇ ਪਹਿਲਾਂ ਹੀ ਉਸ ਦੇ ਨਾਲ ਨਜਿੱਠਿਆ ਜਾਵੇਗਾ। ਲੋਕ ਹੁਣ ਘਰਾਂ ਨੂੰ ਪਰਤਣੇ ਸ਼ੁਰੂ ਹੋ ਚੁੱਕੇ ਨੇ। ਖਾਲਸਾ ਐਡ, ਪ੍ਰਸ਼ਾਸਨ ਦੀ ਗੱਲ ਕਰੀਏ, ਸਰਕਾਰ ਦੀ ਗੱਲ ਕਰੀਏ, ਤਾਂ ਫਿਰ ਵੀ ਹੁਣ ਫਿਰ ਰਾਸ਼ਨ ਇਕੱਠਾ ਕਰ ਰਹੀ ਹੈ ਖਾਲਸਾ ਏਡ ਵੀ, ਪਿੱਛੇ ਪਸ਼ੂਆਂ ਦੇ ਲਈ ਚਾਰਾ ਇਕੱਠਾ ਕਰ ਰਹੀ ਹੈ। ਹੁਣ ਇਸ ਇਲਾਕੇ ਦੇ ਨਾਲ ਫਿਰ ਤੋਂ ਦੁਬਾਰਾ ਖੜਨ ਦੀ ਜ਼ਰੂਰਤ ਹੈ। ਜ਼ਰੂਰਤ ਹੈ ਕਿ ਲੋਕਾਂ ਨੂੰ ਘਰ ਬਣਾ ਕੇ ਦੇਣੇ ਆ, ਲੋਕਾਂ ਦੇ ਪਸ਼ੂਆਂ ਜਿਨ੍ਹਾਂ ਦੀ ਮੌਤ ਹੋਈ ਉਹ ਪਸ਼ੂਆਂ ਦਾ ਮੁਆਵਜ਼ਾ ਦੇਣਾ ਹੈ, ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਰੇਤ ਖਾਲੀ ਕਰਾਉਣੀ ਹੈ, ਪਾਣੀ ਸਾਫ਼ ਕਰਾਉਣਾ ਹੈ ਜਾਂ ਉੱਥੇ ਕਣਕ ਦੀ ਬਿਜਾਈ ਕਰਾਉਣੀ ਹੈ, ਡੀਏਪੀ ਦੀ ਜ਼ਰੂਰਤ ਪਏਗੀ, ਡੀਜ਼ਲ ਦੀ ਜ਼ਰੂਰਤ ਪਏਗੀ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਹੁਣ ਫਿਰ ਦੁਬਾਰਾ ਜਿਹੜੇ ਹੈ ਇਸ ਇਲਾਕੇ ਦੇ ਨਾਲ ਖੜਨ ਦੀ ਲੋੜ ਹੈ। ਭਾਰਤ ਦੇ ਬਹੁਤ ਸਾਰੇ ਰਾਜਾਂ ਨੇ ਜਿਹੜਾ ਇਸ ਵਾਰੀ ਕਮਾਲ ਕਰ ਦਿੱਤੀ, ਇਸ ਇਲਾਕੇ ਦੇ ਨਾਲ ਖੜ ਕੇ ਇੱਕ ਮਿਸਾਲ ਪੈਦਾ ਕੀਤੀ ਹੈ। ਹਰੇਕ ਭਾਰਤ ਦੇ ਬਹੁਤ ਸਾਰੇ ਰਾਜਾਂ ਤੋਂ ਰਾਸ਼ਨ ਵੀ ਆਇਆ, ਮੈਡੀਕਲ ਸੁਵਿਧਾਵਾਂ ਵੀ ਉਹਨਾਂ ਨੇ ਜਿਹੜੀਆਂ ਇੱਥੇ ਪੇਸ਼ਕਸ਼ ਕੀਤੀਆਂ। ਤਾਂ ਲੋਕਾਂ ਨੂੰ ਫਿਰ ਇੱਕ ਵਾਰ ਅਪੀਲ ਹੈ ਕਿ ਤੁਸੀਂ ਇੱਥੇ ਜ਼ਰੂਰ ਪਹੁੰਚੋ ਦੁਬਾਰਾ ਮੁੜ ਤੋਂ। ਜੁੜੇ ਰਹੋ ETV Bharat ਦੇ ਨਾਲ। ਮੈਂ ਸੁਖਵਿੰਦਰ ਸਿੰਘ, ਫਾਜ਼ਿਲਕਾ।